ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਕਵਲਜੀਤ ਵੀਰ ਕੋਲ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸੂਈ ਗਾਂ ਵਿਖਾਵਾਂਗੇ ਤੇ ਇੱਕ ਤੁਹਾਨੂੰ ਗੱਭਣ ਗਾਂ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਕਿਰਪਾ ਮਹਾਰਾਜ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ।
ਵਿਕੀ ਜਾਂਦਾ ਮਾਲ ਫਿਰ ਨਾਲੋਂ ਨਾਲ?
ਹਾਂਜੀ, ਵਿਕੀ ਜਾਂਦਾ ਜੀ, ਮਹਾਰਾਜ ਦੀ ਦਇਆ ਨਾਲ ਚੱਲੀ ਜਾਂਦਾ, ਇਦਾਂ ਆਉਂਦੀਆਂ ਚੱਲ ਜਾਂਦੀਆਂ।
ਠੀਕ ਆ।
ਹਾਂਜੀ।
ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਕਵਲਜੀਤ ਸਿੰਘ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਬਕਾਲਾ।
ਹਾਂਜੀ। ਤੇ
ਖਿਲਚੀਆਂ ਤੋਂ 2 ਕਿਲੋਮੀਟਰ ਤੇ, ਅਰਈਓਂ 3 ਕਿਲੋਮੀਟਰ ਆ।
ਹਾਂਜੀ। ਠੀਕ ਹੈ।
ਆਪਣਾ ਭਿੰਡਰਾਂ ਵਾਲਾ ਪੁਲ ਵੱਜਦਾ ਵਾ, 1 ਕਿਲੋਮੀਟਰ ਠਾਹ ਉੱਤਰ ਕੇ ਫਾਟਕ ਦੇ ਨਾਲ ਹੀ ਕੋਠੀ ਆ।
ਠੀਕ ਹੈ ਜੀ।
ਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਆਪਣਾ ਨੰਬਰ ਹੈ 97798 ਤੇ 14569।
ਠੀਕ ਹੈ ਜੀ।
ਜੀ।
ਠੀਕ, ਤੇ ਚਲੋ ਫਿਰ ਸ਼ੁਰੂਆਤ ਪਹਿਲਾਂ ਸੂਈ ਤੋਂ ਹੀ ਕਰ ਲਈਏ।
ਚਲੋ, ਲਓ ਜੀ।
ਆ ਛੋਟਾ ਵੀਰ ਨਹੀਂ ਵਿਖਣ ਦਿਆ ਕਿਤੇ?
ਉਹ ਅੱਜ ਨਾ ਉਧਰ ਹੀ, ਉਹਦਾ ਚਾਚਾ ਨਹੀਂ ਰਾਤ ਦਾ ਢਿੱਲਾ ਹੋ ਗਿਆ।
ਅੱਛਾ।
ਉਧਰ ਹੀ ਹੁਣੇ ਦਵਾਈ ਦਵਾਉਣ ਗਿਆ ਹੈ।
ਠੀਕ ਹੈ।
ਆਇਆ ਪਿੱਛੇ। ਆਹ ਹਰਪ੍ਰੀਤ ਜੀ ਇਹਦੀ ਵੱਛੀ ਆ।
ਅੱਛਾ, ਆਹ ਵੱਛੀ ਆ ਇਹਦੀ।
ਹਾਂਜੀ, ਅੱਜ 9ਵਾਂ 10ਵਾਂ ਦਿਨ ਆ ਸੂਈ ਨਾੜੂ ਤੇ ਬੱਚਾ।
9-10 ਦਿਨ ਹੋ ਗਏ ਸੂਈ ਨੂੰ ਤੇ ਮਗਰ ਇਹਦੇ ਵੱਛੀ ਵੀ ਸੋਹਣੀ ਆ। ਤੋਰ ਦੇ ਇੱਕ ਵਾਰੀ ਫੇਰ ਹੀ ਇਹਦਾ ਦੁੱਧ ਦੱਸਦੇ ਆਪਾਂ। ਬਾਕੀ ਸੂਈ ਸਵਾਈ ਆ ਆਪਣੀ, ਤੁਸੀਂ ਚਵਾਈ ਕਰਕੇ ਖੜ ਸਕਦੇ ਜੀ। ਲੈ ਜਾ ਵੀਰ ਜੀ। ਬਾਕੀ ਇੱਥੇ ਆ ਕੇ ਵੇਖਿਆ ਕਰੋ, ਪ੍ਰੋਪਰ ਕੱਦ ਕਾਠ ਦਾ, ਹਾਈਟ ਲੈਂਥ ਦਾ ਪਤਾ ਲੱਗ ਜਾਂਦਾ। ਕਿੰਨਾ ਵੀਰ ਜੀ ਇਹਦੇ ਕੋਲ ਦੁੱਧ ਤਿਆਰ, ਬਿਲਕੁਲ ਕੰਡੇ ਵਾਲਾ?
ਦੁੱਧ 'ਚ ਕੰਡੇ ਵਾਲਾ, ਬੜੀ ਮਹਾਰਾਜ ਦੀ ਦਇਆ ਵਾ।
ਅੱਛਾ।
16 ਕਿਲੋ ਦੁੱਧ ਤਿਆਰ ਆ।
ਤਿਆਰ ਆ ਬਿਲਕੁਲ।
ਮਿੰਤੀ ਵਾਲਾ ਕਿ ਫੁੱਲ ਪੂਰਾ।
ਅੱਛਾ।
ਹਾਂਜੀ, ਵੱਛੀ ਨੂੰ ਛੱਡ ਕੇ।
ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚ?
ਚਾਰ ਟਾਈਮ ਚੋਵੇ ਇੱਥੇ।
ਤੁਹਾਡੇ ਘਰੇ ਚਵਾਈ ਕਰਕੇ ਖੜੇ ਨੇ?
ਹਾਂਜੀ, ਸਾਡੇ ਘਰੇ ਚਵਾਈ ਕਰਕੇ ਖੜੇ। ਫੇਰ ਇਹ ਆ ਵੀ ਬਰੀਡ ਚੰਗੀ ਆ, 20 22 ਕਿਲੋ ਕਰੂਗੀ ਦੁੱਧ। ਜਿੱਦਾਂ ਭੁੱਖ ਚੋਂ ਕੱਢੀ ਆ।
ਅੱਛਾ। ਠੀਕ ਆ।
ਜੀ।
ਇਹ ਆ ਕਿ ਥੋੜੀ ਸਾਂਭੀ ਘੱਟ ਆ, ਹਨਾ?
ਹਾਂਜੀ, ਸਾਂਭੀ ਘੱਟ ਆ, ਉਹਨਾਂ ਬੰਦਿਆਂ ਕੋਲ ਸਾਂਭ ਘੱਟ ਹੀ ਸੀ।
ਠੀਕ ਆ।
ਬਜ਼ੁਰਗ ਹੀ ਬੰਦੇ ਜਿੰਨਾ ਕੋਲ ਲਈ ਆ।
ਤੇ ਇਹਦਾ ਮੁੱਲ?
ਮੁੱਲ ਤੇ ਜੀ ਐ ਕਰਨ ਨੂੰ ਲੋਕ ਤੇ 70 ਵੀ ਕਰੀ ਜਾਂਦੇ ਆ।
ਅੱਛਾ।
ਆਪਾਂ ਹਾਂ ਨਾ ਹੀ 42,000 ਦੀ ਗਾਂ ਦੇ ਦਿਆਂਗੇ।
42,000 ਦੀ।
42 ਦੀ ਦੇ ਦਿਆਂਗੇ।
ਵਿੱਚੋਂ ਕਰਨਾ ਮਾਣ?
ਉੱਪਰਲਾ ਦੋ ਛੱਡਿਆ।
ਅੱਛਾ।
ਪੂਰੇ 40 ਦੀ। 200 ਛੋੜ, ਪਰ ਇਹ ਆ ਵੀ ਇਹ ਤੋਹਫੇ ਇਦਾਂ ਦੇ ਲੱਭਣੇ ਨਹੀਂ ਕਿ ਬਰੀਡ ਆ ਜਿੱਦਾਂ ਦੀ।
40,000 ਦੀ। ਠੀਕ ਹੈ। ਤੇ ਦੁੱਧ 16 ਲੀਟਰ ਘਰੋਂ ਚਵਾ ਕੇ।
ਤਿਆਰ ਜੀ, ਚੋ ਕੇ ਦਵਾਂਗੇ।
ਠੀਕ ਹੈ ਜੀ।
ਜੀ।
ਤੇ ਆਹ ਮਗਰ ਵੱਛੀ ਜੇ, ਹਾਂ ਵੇਖ ਲਓ।
ਵੱਛੀ ਪਿਓਰ ਟੀਕਾ।
ਮਗਰ ਵੱਛੀ ਵੀ ਚੰਗੀ, ਨਾੜੂ ਜਿਹੜਾ ਬੱਚੇ ਦਾ ਨਾਲ ਹੀ ਆ।
ਤੇ ਹੁਣ ਇੱਕ ਗੱਭਣ ਤੁਹਾਨੂੰ ਦਿਖਾਉਣੀ ਆ। ਇਹ ਕਿੰਨਾ ਕੁ ਲੈ ਜੂ ਟਾਈਮ ਵੀਰ ਜੀ?
ਇਹ ਜੀ ਅੱਜ ਹੋ ਗਈ ਆ 16 ਤਰੀਕ।
ਹਾਂਜੀ।
27 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਅੱਛਾ।
ਲਾਉਂਦੀ ਜੇ ਲਾਗੇ ਜੇ, ਉਹਨਾਂ ਨੇ ਘਰ ਵਾਲਿਆਂ ਆਖਿਆ 10-12 ਦਿਨ ਤਰੀਕ 'ਚ ਹੈਗੇ ਆ ਜੀ, ਉੱਤੇ ਵੀ ਖੜ ਸਕਦੀ ਜੇ।
ਮਤਲਬ ਅਜੇ 10-12 ਦਿਨ ਖੜਦੀ ਹੈ। ਠੀਕ ਆ। ਠੀਕ, 10 ਤੋਂ 15 ਦਿਨ ਅਜੇ ਖੜਦੀ ਆ। ਉਸ ਤਰ੍ਹਾਂ ਜਿਹੜੇ ਕੱਦ ਕਾਠ ਦੀ ਇਹ ਵੀ ਚੰਗੀ ਆ, ਚੰਗੀ ਤਿਆਰ ਹੋ ਗਈ ਇਹ ਵੀ ਥੱਲੇ। ਲੈ ਜਾ ਵੀਰ ਜੀ।
ਇੱਧਰ ਜਾਣਾ ਏਡੀ ਕਾਹਲੀ
ਥੋੜਾ ਜਿਹਾ ਝੱਬੂ ਦਾ ਕਰਦੀ ਹੈ।
ਇਹ ਦਾਰਾ ਕਰਨ ਲਈ ਪਾਇਆ ਹੁਣ ਯਾਰ ਤੁਸੀਂ ਭਾਜੀ।
ਠੀਕ ਆ।
ਤੇ ਆਈ ਸੰਗਲ ਨਾਲ, ਉਹ ਸੰਗਲ ਨਾਲ ਵੱਜਾ, ਉਹਦਾ ਕਰਕੇ ਠਵਾਂ ਨੂੰ ਬੂਥਾ ਕਰੀ ਜਾਂਦੀ ਹੈ, ਖਿੱਚੀ ਜਾਂਦੀ ਹੈ।
ਠੀਕ ਆ। ਠੀਕ ਹੈ ਜੀ।
ਹਾਂਜੀ।
ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੂਜੀ ਉਹਨਾਂ ਨੇ ਆਖਿਆ ਭਾਜੀ ਅਸੀਂ ਐਰਕੀ ਆ ਤੀਜਾ ਸੂਆ, ਝੂਠ ਨਹੀਂ ਮਾਰਨਾ, ਵੇਖਣ ਨੂੰ ਤੀਜੇ ਵੀ ਜਾਪਦੀ ਜੇ, ਪਰ ਵੀ ਦੂਜੇ ਵੀ ਐਰਕੀ ਤੀਜਾ ਸੂਆ ਜੇ।
ਅੱਛਾ। ਹਾਂਜੀ ਹਾਂਜੀ। ਠੀਕ ਹੈ।
ਉਹਨਾਂ ਦੋ ਸੂਏ ਚੋਏ ਆ, ਕਹਿੰਦੇ ਵੀ 13 14 13 14 ਦੇ ਸੂਈ ਟਿਕੀ ਰਹਿੰਦੀ ਆ ਜੀ।
ਅੱਛਾ। ਠੀਕ ਆ। ਤੇ ਇਹਦਾ ਮੁੱਲ?
ਤੇ ਚਲੋ ਇਹ ਵੀ ਐਰਕੀ 15 16 ਚਵਾਊ, ਸਾਂਭੀ ਚੰਗੀ ਆ।
ਅੱਛਾ।
ਹਾਂਜੀ।
ਠੀਕ ਹੈ।
ਮੁੱਲ ਇਹਦਾ ਜੀ, ਇਹਦਾ ਵੀ ਕੋਈ 40 ਨਹੀਂ 35,000 ਦੀ ਜੀ।
35,000 ਦੀ। ਵਿੱਚੋਂ ਕਿੰਨਾ ਕਰਨਾ ਮਾਨ?
1000 ਦਾ 34,000 ਦੀ ਦੇ ਦਾਂਗੇ, ਉਹ 'ਚੋਂ 200 ਛੋੜ
34,000 ਦੀ ਦੇ ਦੋਗੇ? ਠੀਕ। ਬਾਕੀ ਕੋਈ ਫੋਨ ਲਾਵੇ ਮਾਨਤਾਨ ਵਿੱਚੋਂ ਹੋ ਜਾਣਗੇ।
ਮਾਨਤਾਨ ਕਰ ਲਾਂਗੇ, ਜਿਹੜਾ ਵੀਰ ਭਰਾ ਫੋਨ ਲਾਊਗਾ ਜਾਂ ਜੋੜੇ ਦਾ ਕਰਨਾ ਹੋਊ ਕਿਸੇ ਨੇ ਜੋੜੇ ਦਾ ਕਰ ਲਿਓ ਜੀ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ, ਕਿਰਪਾ ਮਹਾਰਾਜ ਦੀ।
ਠੀਕ ਹੈ ਵੀਰ ਜੀ।
ਠੀਕ।
ਬਾਕੀ ਇੱਕ ਸੂਈ ਆ ਤੇ ਇੱਕ ਗੱਭਣ ਆ, ਆਪਣਾ ਚੰਗੀ ਤਰ੍ਹਾਂ ਵੇਖ ਕੇ ਖੜਿਆ ਕਰੋ, ਤਸੱਲੀ ਕਰਕੇ, ਪਸੰਦ ਕਰਕੇ। ਬਾਕੀ ਕੋਈ ਵੀ ਵੀਰ ਵੀਡੀਓ 'ਚ ਕੋਈ ਪਸ਼ੂ ਖੜਦਾ ਵਾ, ਉਹਦੇ ਨਫੇ ਦਾ ਵੀ ਸਾਰਾ ਹੱਕਦਾਰ ਉਹੀ ਆ, ਜੇ ਕੋਈ ਨੁਕਸਾਨ ਹੁੰਦਾ ਵਾ ਤੇ ਉਹਦਾ ਵੀ ਹੱਕਦਾਰ ਉਹੀ ਵੀਰ ਹੈ। ਇਸੇ ਕਰਕੇ ਆਪਣੀ ਪਹਿਲਾਂ ਹੀ ਵੇਖ ਚਾਖ ਕੇ ਸਮਝ ਕੇ ਖੜਿਆ ਕਰੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।